ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ। ਮੈਂ ਘਰ ਖੁਦਾ ਦੇ ਜਾ ਕੇ ਬਾਲੂ ਮੋਮਬੱਤੀਆਂ, ਤੇ ਮੈਂ ਯੀਸੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ। ਇੱਕ ਦਾ ਪਾਠ ਹੈ ਪੜਿਆ, ਇੱਕ ਨੂੰ ਜਪਦਾ ਹਾਂ, ਨਾਨਕ ਦਾ ਪੁੱਤ ਹਾਂ, ਤੇਰਾ ਤੇਰਾ ਤੋਲਾਂਗਾ।
ਇਹ ਤਨਹਾਈ ਰਾਸ ਨਾ ਆਈ, ਦਿਲ ਦੇਵੇ ਦੁਹਾਈ, ਘਰ ਆ ਜਾ ਤੂੰ। ਇਹ ਬੋਲ ਨੇ ਸਾਦਗੀ ਤੇ ਨਿਮਰਤਾ ਭਰੇ ਗਾਇਕ BIR SINGH ਜੀ ਦੇ, ਜੋ ਸਾਡੇ ਨਾਲ ਅੱਜ ਡੇਲੀ ਪੋਸਟ ਦੇ ਵਿਹੜੇ ਮੌਜੂਦ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, thank you so much.
Sir, ਸਭ ਤੋਂ ਪਹਿਲਾਂ ਦਿਸ਼ਾਹੀਨ ਨੇ ਜਿਹੜੀ ਦਿਸ਼ਾ ਦਿੱਤੀ ਹੈ ਤੁਹਾਨੂੰ, ਬਹੁਤ ਪਿਆਰ ਖੱਟਿਆ ਤੁਸੀਂ ਉਹਦੇ ਨਾਲ, ਕੀ ਕਹਿਣਾ ਹੈ ਉਸ ਸਟਰਗਲ ਦੀ ਸ਼ੁਰੂਆਤ ਦਾ?
ਐਕਚੁਅਲੀ ਇਹ ਦੌਰ ਮੈਨੂੰ ਮੇਰਾ ਬੜਾ ਫੇਵਰੇਟ ਦੌਰ ਲੱਗਦਾ ਹੈ, ਰੀਜ਼ਨ ਬੀਇੰਗ ਕਿਉਂਕਿ ਉਦੋਂ ਮੇਰਾ ਰਾਬਤਾ ਅਮਰਿੰਦਰ ਭਾਜੀ ਨਾਲ ਹੋਇਆ ਸੀਗਾ ਐਂਡ ਉਦੋਂ ਮੈਂ ਉਹਨਾਂ ਨੂੰ ਹੋਰ ਕਲੋਜ਼ਲੀ ਜਾਣ ਰਿਹਾ ਸੀਗਾ। ਜਿੱਦਾਂ ਹੁੰਦਾ ਨਾ ਇੱਕ ਤੁਹਾਡਾ ਡ੍ਰੀਮ ਜਿਹਾ ਹੁੰਦਾ ਕਿ ਕਦੀ ਇਹਨਾਂ ਨਾਲ ਕੰਮ ਕਰਨਾ ਆ, ਤਾਂ ਜਦੋਂ ਤੁਸੀਂ ਕੰਮ ਕਰ ਰਹੇ ਹੁੰਦੇ ਹੋ, ਹੈ ਨਾ, ਕਿਉਂਕਿ ਮੇਰਾ ਪਹਿਲਾ ਕੰਮ ਸੀਗਾ ਉਹਨਾਂ ਨਾਲ as a singer.
ਜੀ ਜੀ।
As a lyricist ਮੈਂ ਕੰਮ ਕਰ ਚੁੱਕਾ ਸੀਗਾ ਆਲਰੇਡੀ, ਲੇਕਿਨ ਐਜ਼ ਅ ਸਿੰਗਰ ਮੇਰਾ ਪਹਿਲਾ ਕੰਮ ਸੀਗਾ ਉਹਨਾਂ ਨਾਲ।
ਜੀ ਜੀ ਜੀ।
ਸੋ ਉਹ ਬੜਾ ਮੈਮੋਰੇਬਲ ਹੈ ਜੀ ਮੇਰੇ ਲਈ ਆਲਵੇਜ਼।
ਤੁਹਾਡਾ ਪਿਆਰ Amrinder Gill ਜੀ ਦੇ ਨਾਲ ਜਗ ਜ਼ਾਹਰ ਹੈ, ਹਰ ਕੋਈ ਜਾਣਦਾ ਹੈ ਇਸ ਬਾਰੇ। ਕਿੰਨਾ ਕੁ ਗੂੜਾ ਪਿਆਰ ਹੈ, ਕਿਤੇ ਉਹ ਕੰਮ ਦੇ ਜਿੰਨੀ ਦੇਰ ਕੰਮ ਦੇ ਨਾਲ ਤੁਸੀਂ ਨਾਲ ਰਹੇ ਹੋ, ਕੰਮ ਦੇ ਰਿਲੇਟਡ ਉੱਥੇ ਤੱਕ ਹੀ ਹੈ ਕਿ ਬਾਅਦ ਵਿੱਚ ਵੀ ਕੁਝ ਮਿੱਠੀਆਂ ਕੌੜੀਆਂ ਯਾਦਾਂ ਨੇ ਉਹਨਾਂ ਨਾਲ?
ਕੰਮ ਰਿਲੇਟਡ ਨਹੀਂ ਹੈ ਜੀ, ਅਸੀਂ ਫੈਮਿਲੀ ਹਾਂ। ਰਿਦਮ ਬੋਇਜ਼ ਦੀ ਸਾਰੀ ਟੀਮ ਹੀ ਪਰਿਵਾਰ ਵਾਂਗੂ ਆ ਔਰ ਉਹਦੇ ਵਿੱਚ ਕੰਮ ਜਿਹੜਾ ਉਹ ਸੈਕੰਡਰੀ ਆ। ਪਹਿਲੀ ਚੀਜ਼ ਜਿਹੜੀ ਆ ਸਾਨੂੰ ਪਿਆਰ ਹੀ ਸਿਖਾਇਆ ਗਿਆ ਸਾਡੇ ਵੱਡਿਆਂ ਵੱਲੋਂ ਔਰ ਉਸੇ ਪਿਆਰ ਦੇ ਸਦਕਾ ਹੀ ਸਾਡੀ ਸਾਰੀ ਟੀਮ ਜਿਹੜੀ ਇਕੱਠੀ ਆ।
ਕੋਈ ਮਿੱਠੀ ਯਾਦ ਜਿਹੜੀ ਸਾਂਝੀ ਕਰਨਾ ਚਾਹੁੰਦੇ ਹੋ ਉਹਨਾਂ ਦੇ ਨਾਲ?
ਯਾਦਾਂ ਤਾਂ ਬਹੁਤ ਨੇ ਜੀ, ਜੇ ਇੱਕ ਦਾ ਜ਼ਿਕਰ ਕਰਾਂਗੇ ਨਾ ਤੇ ਬਾਕੀ ਗੁੱਸੇ ਹੋ ਜਾਣਗੀਆਂ ਸਾਡੇ ਨਾਲ। <laughs> ਜੀ, ਸੈਟਸ ਦੇ ਵਿੱਚ ਅਕਸਰ ਜਦੋਂ ਅਸੀਂ ਕਿਸੇ ਨਾ ਕਿਸੇ, ਜਿੱਦਾਂ ਹੁਣ ਭੱਜੋ ਵੀਰੋ ਦੇ ਸੈੱਟ ਦੇ ਉੱਤੇ ਅਸੀਂ ਰਾਜਸਥਾਨ ਤਕਰੀਬਨ 1.5 ਤੋਂ 2 ਮਹੀਨੇ ਅਸੀਂ ਉੱਥੇ ਗੁਜ਼ਾਰੇ ਇਕੱਠਿਆਂ ਨੇ ਔਰ ਬਾਜਰੇ ਦੀ ਰੋਟੀ ਬਾਰੇ ਬਹੁਤ ਸੁਣਿਆ ਸੀਗਾ, ਪਰ ਉੱਥੇ ਜਾ ਕੇ ਅਸੀਂ ਪਹਿਲੀ ਵਾਰ ਮੈਂ ਲਾਈਫ 'ਚ ਉੱਥੇ ਖਾਧੀ ਬਾਜਰੇ ਦੀ ਰੋਟੀ, ਭਾਜੀ ਹੋਣਾਂ ਦੇ ਨਾਲ ਉੱਥੇ ਸੀਗੇ। ਸੋ ਉਹ ਰੋਜ਼ ਬਾਜਰੇ ਦਾ ਅੰਨ ਖਾ ਕੇ ਭੰਗੜਾ ਪਾਉਣਾ ਔਰ ਉਹ ਫਿਲਮ ਦੀ ਡਿਸਕਸ਼ਨ, ਉਹ ਬਹੁਤ ਮਿੱਠੀਆਂ ਯਾਦਾਂ ਨੇ।
ਤੁਹਾਡੇ ਨਾਲ ਬਹੁਤ ਗੱਲਾਂ ਕਰਨੀਆਂ ਨੇ ਅਸੀਂ, ਸਾਡੇ ਸਟਾਫ ਦੇ ਵੀ ਬੜੀਆਂ ਡਿਮਾਂਡਸ ਆਈਆਂ ਸਨ ਗੀਤਾਂ ਨੂੰ ਲੈ ਕੇ, ਪਰ ਸਭ ਤੋਂ ਪਹਿਲਾਂ ਮੇਰੀ ਪਰਸਨਲ ਡਿਮਾਂਡ ਤੇ ਚੰਗਾ ਹੈ ਗੀਤ ਦੀਆਂ ਦੋ ਲਾਈਨਾਂ ਜੀ।
ਜੀ ਜ਼ਰੂਰ। ਮੈਂ ਸੋਚ ਰਿਹਾ ਏ ਫੁੱਲ ਮਹਿਬੂਬ ਨੂੰ ਦੇ ਆਵਾਂ, ਮੈਂ ਸੋਚ ਰਿਹਾ ਏ ਫੁੱਲ ਮਹਿਬੂਬ ਨੂੰ ਦੇ ਆਵਾਂ, ਤੇਰੇ ਕਦਮਾਂ 'ਚ ਚੜਾਉਣ ਨਾਲੋਂ ਤੇ ਚੰਗਾ ਏ। ਇਹਨੂੰ ਸੁੰਘਿਆ ਉਹਦੀ ਜ਼ਿੰਦਗੀ ਦੇ ਦੋ ਪਲ ਤਾਂ ਮਹਿਕਣਗੇ, ਪੱਥਰਾਂ ਨੂੰ ਗੁਲਾਬ ਸੰਗਾਉਣ ਨਾਲੋਂ ਤੇ ਚੰਗਾ ਏ, ਤੇਰੇ ਕਦਮਾਂ 'ਚ ਚੜਾਉਣ ਨਾਲੋਂ ਤੇ ਚੰਗਾ ਏ।
ਇੰਨੀ ਮਿੱਠੀ ਤੇ ਸੁਰੀਲੀ ਗਾਇਕੀ ਦੇ ਤੁਸੀਂ ਮਾਲਕ ਹੋ। ਬਹੁਤ ਸਾਰੇ ਗੀਤ, ਬਹੁਤ ਸਾਰੇ ਗਾਇਕ ਆਪਣੇ ਆਪ ਨੂੰ ਫੇਮਸ ਕਰਨ ਦੇ ਲਈ, ਆਪਣੇ ਆਪ ਨੂੰ ਲਾਈਮਲਾਈਟਸ ਦੇ ਵਿੱਚ ਲਿਆਉਣ ਦੇ ਲਈ ਕੁਝ ਅਜਿਹੇ ਗੀਤ ਗਾ ਦਿੰਦੇ ਨੇ ਜਿਹੜੇ ਢੁਕਦੇ ਨਹੀਂ ਸਾਡੇ ਵਿਰਸੇ ਨਾਲ, ਜਿਹੜਾ ਬਿਲਕੁਲ ਲੈਣ ਦੇਣ ਨਹੀਂ ਹੈ ਉਹਨਾਂ ਦਾ। ਤੇ ਕਦੇ ਤੁਸੀਂ ਨਹੀਂ ਉਸ ਬਾਰੇ ਸੋਚਿਆ?
ਖਿਆਲ ਨਹੀਂ ਆਇਆ ਜੀ ਕਦੀ, ਕਿਉਂਕਿ ਮੈਂ ਜੋ ਲਿਖਦਾ ਆ ਉਹ ਮੈਂ ਨਹੀਂ ਲਿਖਦਾ, ਮੇਰੇ ਕੋਲ ਲਿਖਾਇਆ ਜਾਂਦਾ ਹੈ ਨਾ, ਔਰ ਫਿਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਉਹਨੂੰ ਕਿਸੇ ਤਰੀਕੇ ਗਾ ਲਵਾਂ, ਬਸ ਇੰਨਾ ਹੀ ਹੋ ਜੇ ਤਾਂ ਬਹੁਤ ਹੈ, ਇਸ ਤੋਂ ਅਗਾੜੀ ਸੋਚਣਾ ਤਾਂ ਮੇਰੇ ਵੱਸ ਦਾ ਹੀ ਨਹੀਂ ਹੈਗਾ।
ਪਰ ਕੀ ਟਿੱਪਣੀ ਕੀ ਹੈ ਤੁਹਾਡੀ, ਕਿਉਂਕਿ ਗਾਇਕਾਂ ਤੇ ਅੱਜ ਕੱਲ੍ਹ ਹਰ ਕੋਈ ਕੰਟਰੋਵਰਸੀ ਹੋ ਰਹੀ ਹੈ, ਹਰ ਕਿਸੇ ਗਾਇਕ ਦਾ ਕੋਈ ਗੀਤ ਹੈ, ਚਾਹੇ ਸ਼ਰਾਬ 'ਤੇ ਆ ਰਿਹਾ, ਚਾਹੇ ਹਥਿਆਰਾਂ 'ਤੇ ਆ ਰਿਹਾ, ਚਾਹੇ ਆਪਣੇ ਆਪ 'ਤੇ ਗੁਮਾਨ ਹੋ ਰਿਹਾ ਅੱਜ ਕੱਲ੍ਹ ਗਾਇਕਾਂ ਨੂੰ, ਤੁਹਾਡੇ ਵਿੱਚ ਕਦੀ ਉਹ ਗੁਮਾਨ ਦੇਖਣ ਨੂੰ ਨਹੀਂ ਮਿਲਿਆ?
ਇਹਦੇ 'ਚ ਮੈਂ ਜਿਹੜਾ ਕ੍ਰੈਡਿਟ ਹੈ ਉਹ ਆਪਣੇ ਪੇਰੈਂਟਸ ਨੂੰ ਦਊਂਗਾ, because ਉਹਨਾਂ ਮੇਰੀ ਪਰਵਰਿਸ਼ ਇੱਦਾਂ ਕੀਤੀ ਕਿ ਸ਼ਾਇਦ ਤਾਂ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਪਸੰਦ ਆ। ਔਰ ਬਾਕੀ ਜਿੱਥੇ ਬਾਕੀ ਸਿੰਗਰਾਂ ਦੀ ਗੱਲ ਆ, ਬਾਕੀ ਵੀਰਾਂ ਦੀ ਗੱਲ ਆ, ਹੈ ਨਾ, ਸਾਰਿਆਂ ਦਾ ਆਪਣਾ ਆਪਣਾ ਹੈਗਾ ਜਿੱਦਾਂ ਉਹ ਕਰਨਾ ਚਾਹੁੰਦੇ ਆ, ਜੋ ਉਹਨਾਂ ਦਾ ਮਨ ਆ, ਔਰ ਸਾਰੇ ਮਤਲਬ ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ, ਮੈਂ ਤਾਂ ਇਹੀ ਕਹੂੰਗਾ।
ਤੇ ਜੇਕਰ ਸਿੱਖੀ ਦੇ ਬਾਣੇ ਦੀ ਗੱਲ ਕਰੀਏ, ਅੱਜ ਕੱਲ੍ਹ ਇਹ ਵੀ ਇੱਕ ਨਵੀਂ ਮੈਂਟੈਲਿਟੀ ਦੇ ਨਾਲ ਯੰਗਸਟਰਸ ਅੱਗੇ ਆ ਰਹੇ ਨੇ, ਜਿਹੜੇ ਸਾਡੇ Punjabi ਗਾਇਕ ਨੇ, ਕਿ ਬੀਅਰਡ ਜਿਹੜੀ ਹੈ ਟ੍ਰਿਮ ਕਰਵਾ ਕੇ ਦਾੜ੍ਹੀ ਕੇਸਾਂ ਨੂੰ ਜਿਹੜਾ ਕੇਸ ਕਤਲ ਕਰਵਾਏ ਜਾ ਰਹੇ ਨੇ, ਪਰ ਤੁਸੀਂ ਉਸੇ ਬਾਣੇ ਵਿੱਚ ਹੋ।
ਜੀ। ਦੇਖੋ, ਸਵਾਲ ਇਹ ਨਹੀਂ ਬਣਦਾ ਕਿ ਕਟਾਏ ਕਿਉਂ ਗਏ, ਹੈ ਨਾ, ਸਵਾਲ ਇਹ ਬਣਦਾ ਕਿ ਉਹ ਵਲਵਲਾ ਕੀ ਸੀਗਾ, ਉਹ ਖਿਆਲ ਕੀ ਸੀਗਾ ਜਿਹਨੇ ਤੁਹਾਨੂੰ ਕਟਾਉਣ 'ਤੇ ਮਜਬੂਰ ਕੀਤਾ, ਹੈ ਨਾ।
ਮਜਬੂਰ।
ਉਸ ਖਿਆਲ ਨੂੰ ਜੇ ਲੱਭ ਕੇ ਅਤੇ ਉਹਦਾ ਜਵਾਬ ਦੇ ਦਿੱਤਾ ਜਾਵੇ ਬੱਚਿਆਂ ਨੂੰ, ਤਾਂ ਮੇਰੇ ਖਿਆਲ ਨਾਲ ਇਹ ਚੀਜ਼ ਜਿਹੜੀ ਆਪਣੇ ਆਪ ਸੋਲਵ ਹੋ ਜਾਂਦੀ ਆ। ਸੋ ਮੈਂ ਇਹ ਕਹਿੰਦਾ ਕਿ ਉਹ ਵੀਰ ਸਾਡੇ ਆਪਣੇ ਹੀ ਨੇ, ਬਹੁਤ ਕਰੀਬੀ ਨੇ ਸਾਡੇ, ਉਹਨਾਂ ਨਾਲ ਕਿਸੇ ਵੀ ਗੱਲੋਂ ਘ੍ਰਿਣਾ ਨਹੀਂ ਕਰਨੀ ਚਾਹੀਦੀ, ਉਹਨਾਂ ਨਾਲ ਕਿਸੇ ਵੀ ਗੱਲੋਂ ਵਿਤਕਰਾ ਨਹੀਂ ਕਰਨਾ ਚਾਹੀਦਾ। ਉਹ ਬਿਲਕੁਲ ਸਾਡੇ ਬਾਕੀ ਭਰਾਵਾਂ ਵਾਂਗ ਹੀ ਨੇ, ਔਰ ਉਹਨਾਂ ਨਾਲ ਤੁਸੀਂ ਉਹਨਾਂ ਨੂੰ ਗਲ ਨਾਲ ਲਾਓਗੇ ਨਾ ਤਾਂ ਫੇਰ ਹੀ ਉਹਨਾਂ ਦੇ ਅੰਦਰੋਂ ਪਿਆਰ ਜਿਹੜਾ, ਜਦੋਂ ਪਿਆਰ ਅੰਦਰ ਆ ਜਾਵੇ ਫਿਰ ਸਿੱਖੀ ਆਪੇ ਆ ਜਾਂਦੀ ਆ।
ਬਹੁਤ ਆਮ ਜਿਹੀ ਗੱਲ ਹੁੰਦੀ ਹੈ ਕਿ ਗਾਇਕ ਕੰਟਰੋਵਰਸੀ ਦਾ ਹਿੱਸਾ ਰਹਿੰਦੇ ਨੇ, ਪਰ ਤੁਸੀਂ ਕਦੀ ਕੰਟਰੋਵਰਸੀ ਦਾ ਹਿੱਸਾ ਨਹੀਂ ਬਣੇ, ਕਿੱਦਾਂ ਬਚਾਇਆ ਹੋਇਆ ਆਪਣੇ ਆਪ ਨੂੰ?
ਇਹ ਤਾਂ ਕਹਿ ਲਓ ਮੇਰੀ ਕਿਸਮਤ ਹੈ, ਮੈਂ ਬਚ ਰਿਹਾ। ਕੰਟਰੋਵਰਸੀ ਦੋ ਤਰੀਕਿਆਂ ਨਾਲ ਹੁੰਦੀ ਹੈ, ਇੱਕ ਤਾਂ ਸੁਭਾਵਿਕ ਤੁਹਾਨੂੰ ਮਿਲ ਜੇ ਔਰ ਇੱਕ ਪੈਦਾ ਕੀਤੀ ਜਾਂਦੀ ਆ। ਸੁਭਾਵਿਕ ਮੈਨੂੰ ਮਿਲੀ ਨਹੀਂ, ਪੈਦਾ ਕਰਨ ਦਾ ਖਿਆਲ ਆਇਆ ਨਹੀਂ।
ਜੀ।
ਜੀ।
2010 ਤੋਂ ਤੁਸੀਂ ਆਪਣੀ ਸਟਰਗਲ ਪੀਰੀਅਡ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਹੈ, 8 ਸਾਲ ਕਿਸ ਤਰ੍ਹਾਂ ਰਿਹਾ ਹੈ ਦੌਰ ਤੁਹਾਡਾ?
ਬੜਾ ਵਧੀਆ ਦੌਰ ਰਿਹਾ ਜੀ ਇਹਦੇ 'ਚ, ਕਿਉਂਕਿ ਹੁਣ ਮੈਨੂੰ ਕਦੀ ਕਦੀ ਲੱਗਦਾ ਹੁੰਦਾ ਕਿ ਜਿਹੜੇ ਪਿਛਲੇ ਮੇਰੇ ਸਾਲ ਸੀਗੇ ਮੇਰੀ ਕਲਮ ਜ਼ਿਆਦਾ ਕਾਰਜਸ਼ੀਲ ਸੀ ਉਦੋਂ। ਹੁਣ ਭੱਜ ਦੌੜ ਹੋ ਗਈ, ਸ਼ੋਜ਼ ਹੋ ਗਏ, ਇੱਧਰੋਂ ਉੱਧਰ, ਉੱਧਰੋਂ ਇੱਧਰ, ਟਰੈਵਲਿੰਗ ਜ਼ਿਆਦਾ ਵੱਧ ਗਈ, ਮਨ ਦੀ ਸ਼ਾਂਤੀ ਘੱਟ ਗਈ। ਹੁਣ ਕਦੀ ਕਦੀ ਲੱਗਦਾ ਹੁੰਦਾ ਕਿ I need a long break. So ਪਤਾ ਨਹੀਂ ਮੈਂ ਕਿੱਦਣ ਲਵਾਂਗਾ ਉਹ ਬ੍ਰੇਕ, ਪਰ ਜੀਅ ਬਹੁਤ ਕਰਦਾ।
ਅੱਛਾ, ਲੌਂਗ ਬ੍ਰੇਕ ਜੇਕਰ ਮਿਲ ਵੀ ਜਾਂਦੀ ਹੈ ਤਾਂ ਕੀ ਵਿਚਾਰ ਹੈ ਮਨ ਦੇ ਵਿੱਚ ਕਿ ਕੀ ਕਰਨਾ ਸਭ ਤੋਂ ਪਹਿਲਾਂ, ਆਰਾਮ ਨੂੰ ਛੱਡ ਕੇ?
ਦੇਖੋ ਜੀ, ਜੇ ਮੈਂ ਫੇਰ ਸੋਚਾਂ ਕਿ ਮੈਂ ਕੀ ਕਰਨਾ ਤਾਂ ਫਿਰ ਉਹ ਬ੍ਰੇਕ ਕਾਹਦੀ ਹੋਈ? ਬ੍ਰੇਕ ਤਾਂ ਹੈ ਕਿ ਤੁਹਾਡੇ ਦਿਮਾਗ 'ਚ ਹੋਵੇ ਹੀ ਕੁਛ ਨਾ, ਕਰਨਾ ਕੀ ਆ, ਬਸ ਰੁਮਕਦੀ ਹਵਾ ਵਾਂਗੂ ਜਿੱਧਰ ਨੂੰ ਜੀਅ ਕੀਤਾ ਜਾਵਾਂਗੇ ਜੀ।
ਅੱਛਾ, ਜਿਸ ਤਰ੍ਹਾਂ ਗਾਇਕ ਸ਼ੋਜ਼ ਵਗੈਰਾ ਲਗਾਉਂਦੇ ਨੇ, ਲਾਈਵ ਸ਼ੋਜ਼ 'ਤੇ ਜਾਂਦੇ ਨੇ, ਜਿਹੜੀ ਆਡੀਅੰਸ ਹੁੰਦੀ ਹੈ, ਜਿਹੜੇ ਤੁਹਾਨੂੰ ਸੁਣਨ ਵਾਲੇ ਨੇ, ਜੇਕਰ ਤੁਸੀਂ 2 ਘੰਟੇ ਗਾ ਰਹੇ ਹੋ ਤਾਂ ਬੜਾ ਔਖਾ ਹੁੰਦਾ 2 ਘੰਟੇ ਉਹਨਾਂ ਨੂੰ ਬੰਨ੍ਹ ਕੇ ਰੱਖਣਾ ਕਿ ਜਿਹੜੇ ਸ਼ੁਰੂਆਤ ਦੇ ਵਿੱਚ ਜਿਹੜਾ ਕਰੇਜ਼ ਦਿਮਾਗ ਵਿੱਚ ਬੈਠਾ ਹੈ, ਜਿਹੜਾ ਕਰੇਜ਼, ਜਿਸ ਕਰੇਜ਼ ਦੇ ਨਾਲ ਤੁਹਾਨੂੰ ਸੁਣ ਰਹੇ ਨੇ, ਉਹ ਐਂਡ ਤੱਕ ਬਣਿਆ ਰਹੇ। ਇਸ ਨੂੰ ਕਿਸ ਤਰ੍ਹਾਂ ਮੇਨਟੇਨ ਕਰਦੇ ਹੋ?
ਮੈਂ ਆਪਣੇ ਸਿਰਫ ਗੀਤ 'ਤੇ ਧਿਆਨ ਰੱਖਦਾ ਜੀ, ਕਿਉਂਕਿ ਮੈਂ ਜਦੋਂ ਸਟੇਜ 'ਤੇ ਹੁੰਦਾ, ਮੈਂ ਅਕਸਰ ਕਹਿੰਦਾ ਕਿ ਮੈਂ ਉਹ ਪਲ ਖੁੱਲ੍ਹ ਕੇ ਜੀ ਪਾਉਂਦਾ। ਮੈਨੂੰ ਸਟੇਜ 'ਤੇ ਇੱਦਾਂ ਲੱਗਦਾ ਕਿ ਹਾਂ, ਹੁਣ ਮੈਂ ਕੰਪਲੀਟ ਹਾਂ। ਉੱਥੇ ਮੈਨੂੰ ਕਿਸੇ ਦੀ ਲੋੜ ਨਹੀਂ ਜਾਪਦੀ ਹੁੰਦੀ। ਉੱਥੇ ਮੈਨੂੰ ਐਂ ਲੱਗਦਾ ਹੁੰਦਾ ਕਿ ਹਾਂ, ਮੇਰੀ ਜ਼ਿੰਦਗੀ ਦਾ ਮੋਟਿਵ ਇਹੀ ਹੈ, ਮੇਰੀ ਜ਼ਿੰਦਗੀ ਦਾ ਮਕਸਦ ਇਹੀ ਹੈ। ਸੋ ਜਦੋਂ ਮੈਂ ਆਪਣੇ ਆਪ ਨਾਲ ਕਨੈਕਟ ਹੋ ਜਾਂਦਾ ਨਾ, ਤਾਂ ਫਿਰ ਆਡੀਅੰਸ ਮੇਰੇ ਨਾਲ ਕਨੈਕਟ ਹੋ ਜਾਂਦੀ ਹੈ। ਜਿੱਦਣ ਮੈਂ ਖੁਦ ਨਾਲ ਉਖੜਿਆ ਰਵਾਂ, ਉੱਦਣ ਮੇਰਾ ਸ਼ੋਅ ਖਰਾਬ ਜਾਂਦਾ। ਸੋ ਮੈਨੂੰ ਕਦੀ ਆਡੀਅੰਸ ਨੂੰ
ਕਦੀ ਇੱਦਾਂ ਹੋਇਆ ਹੋਵੇ ਕਿ ਸ਼ੋਅ ਖਰਾਬ ਗਿਆ ਹੋਵੇ, ਉਖੜੇ ਹੋਏ ਹੋ?
ਹਾਂਜੀ, ਹੋ ਜਾਂਦਾ ਕਦੀ ਕਦੀ। ਇੱਕ ਵਾਰ ਸ਼ੁਰੂਆਤੀ ਦੌਰ ਦੇ ਵਿੱਚ ਮੇਰੇ ਨਾਲ ਡਰਮਰ ਸੀਗੇ ਔਰ ਸਾਡੀ ਡਰਮ ਦੀ ਕਿੱਕ ਟੁੱਟ ਗਈ ਸੀਗੀ। ਸੋ ਉਹ ਸ਼ੋਅ ਜਿਹੜਾ ਸੀਗਾ ਸਾਨੂੰ ਪਤਾ ਸੀ ਕਿੱਦਾਂ ਪੂਰਾ ਕੱਢਿਆ ਸੀਗਾ, ਕਿਉਂਕਿ ਸਾਡੇ ਕੋਲ ਡਰਮ ਹੀ ਨਹੀਂ ਹੈਗਾ ਤਾਂ ਸ਼ੋਅ ਨੂੰ ਭੁਗਤਾਉਣਾ ਬਹੁਤ ਔਖਾ ਹੋ ਜਾਂਦਾ। ਉਹ ਸ਼ੋਅ ਮੇਰੀ ਜ਼ਿੰਦਗੀ ਦਾ ਸਭ ਤੋਂ ਔਖਾ ਸ਼ੋਅ ਸੀਗਾ, ਪਰ ਉਹਦੇ 'ਚ ਵੀ ਮਾਲਕ ਨੇ ਬਾਂਹ ਫੜ ਕੇ ਆਪੇ ਹੀ ਜਿੱਥੇ ਕਿੱਕ ਆਉਣੀ ਹੁੰਦੀ ਸੀ ਉੱਥੇ ਤਾੜੀਆਂ ਆ ਜਾਂਦੀਆਂ ਰਹੀਆਂ। ਜੀ ਜੀ।
ਜੀ ਜੀ ਜੀ, ਇਹ ਬੜੀ ਕਿਸਮਤ ਦੀ ਗੱਲ ਹੁੰਦੀ ਹੈ, ਪਰ ਤੁਸੀਂ ਪਿਆਰ ਵੀ ਬੜਾ ਖੱਟਿਆ ਆਪਣੇ।
ਹਾਂਜੀ, ਇਹ ਉਹਦੀ ਬਖਸ਼ਿਸ਼ ਹੈ ਜੀ, ਉਹਦੀ ਬਖਸ਼ਿਸ਼ ਹੈ ਬਸ ਜੀ।
ਬਿਲਕੁਲ ਬਿਲਕੁਲ। ਜੀ ਜੀ। ਅੱਛਾ, ਇੱਕ ਸਵਾਲ ਸੀ ਮੇਰੇ ਜ਼ਿਹਨ ਦੇ ਵਿੱਚ, ਗਾਇਕੀ, Punjabi ਗਾਇਕੀ ਜਿਹੜੀ ਹੈ ਗੰਦਲੀ ਹੋ ਰਹੀ ਹੈ, ਇਸ 'ਤੇ ਤੁਸੀਂ ਅਗਰੀ ਕਰਦੇ ਹੋ ਕਿ ਨਹੀਂ?
ਦੇਖੋ, ਵਿਚਾਰ ਆਲਵੇਜ਼ ਹੀ ਚੰਗੇ ਅਤੇ ਮਾੜੇ ਦੋਵਾਂ ਤਰ੍ਹਾਂ ਦੇ ਐਗਜ਼ਿਸਟ ਕਰਦੇ ਨੇ। ਨਾ ਕਦੇ ਦੁਨੀਆ 'ਤੇ ਸਿਰਫ ਚੰਗੇ ਵਿਚਾਰ ਐਗਜ਼ਿਸਟ ਕੀਤੇ ਨੇ, ਨਾ ਕਦੇ ਮਾੜੇ ਐਗਜ਼ਿਸਟ ਕੀਤੇ ਨੇ। ਇਹਨਾਂ ਦਾ ਇੱਕ ਬੈਲੈਂਸ ਜਿਹਾ ਹੈਗਾ, ਉਹ ਉਦੋਂ ਵੀ ਸੀ, ਉਹ ਅੱਜ ਵੀ ਹੈਗਾ। ਅੱਜ ਵੀ ਮਾੜੇ ਗੀਤ ਹੈਗੇ ਆ, ਪਹਿਲਾਂ ਵੀ ਹੈਗੇ ਸੀਗੇ। ਇਹ ਨਹੀਂ ਗੱਲ ਹੈਗੀ ਕਿ ਹੁਣ ਹੀ ਆਏ ਆ। ਹੁਣ ਸਿਰਫ ਮਾਸ ਕਮਿਊਨੀਕੇਸ਼ਨ ਇੱਦਾਂ ਦੀ ਹੋ ਗਈ, ਮੀਡੀਆ ਇੱਦਾਂ ਦਾ ਹੋ ਗਿਆ ਕਿ ਉਹ ਹਰ ਸਕਰੀਨ ਦੇ ਅੱਗੇ ਪਹੁੰਚ ਗਿਆ। ਪਹਿਲਾਂ ਉਹਨਾਂ ਦੀ ਪਬਲਿਸਿਟੀ ਉਸ ਲੈਵਲ ਤੱਕ ਨਹੀਂ ਸੀ ਹੋ ਪਾਉਂਦੀ। ਗੀਤ ਤਾਂ ਪਹਿਲਾਂ ਵੀ ਬਹੁਤ ਹੈਗੇ, ਜੇ ਆਪਾਂ ਪਿਛਲੇ ਦਹਾਕਿਆਂ ਦੇ ਵੀ ਗੀਤ ਕੱਢ ਕੇ ਦੇਖੀਏ ਤਾਂ ਗੀਤ ਤਾਂ ਬਹੁਤ ਲੰਮੀਆਂ ਲਿਸਟਾਂ ਹੈਗੀਆਂ, ਪਰ ਹੁਣ ਇਹ ਕਿ ਮੀਡੀਆ ਕਰਕੇ ਉਹ ਹਰੇਕ ਬੱਚੇ ਦੀ ਸਕਰੀਨ 'ਤੇ ਪਹੁੰਚ ਗਏ।
ਜੀ ਜੀ ਜੀ।
ਦੂਸਰੀ ਜਿਹੜੀ ਗੱਲ ਮੈਂ ਸਮਝਦਾ ਉਹ ਇਹ ਹੈ ਕਿ ਜੇ ਪਹਿਲਾਂ ਕੋਈ ਬੰਦਾ ਕੋਈ ਮਾੜੀ ਹਰਕਤ ਕਰਦਾ ਸੀਗਾ ਤਾਂ ਉਹ ਸੰਗਦਾ ਹੁੰਦਾ ਸੀ ਉਹਨੂੰ ਕਰਨ ਲੱਗਿਆਂ, ਪਰ ਹੁਣ ਉਹਨੂੰ ਪ੍ਰਾਊਡਲੀ ਪ੍ਰੈਜ਼ੈਂਟ ਕੀਤਾ ਜਾਂਦਾ।
ਕਿ ਮੈਂ ਇੱਦਾਂ ਕੀਤਾ, ਮੈਂ ਉੱਦਾਂ ਕੀਤਾ। ਬਸ ਮੈਂ ਇੰਨੀ ਕੁ ਬੇਨਤੀ ਕਰਦਾ ਕਿ ਉਹਨੂੰ ਪ੍ਰਾਊਡਲੀ ਪ੍ਰੈਜ਼ੈਂਟ ਕਰਨ ਦੀ ਬਜਾਏ ਉਹਨੂੰ ਨਮੋਸ਼ੀ 'ਚ ਲਿਆ ਜਾਵੇ, ਤਾਂ ਮੈਨੂੰ ਲੱਗਦਾ ਕਿ ਬੱਚਿਆਂ ਦਾ ਭਲਾ ਜ਼ਿਆਦਾ ਹੋਊ।
ਕਿਉਂਕਿ ਪ੍ਰਾਊਡਲੀ ਜੇ ਪ੍ਰੈਜ਼ੈਂਟ ਕੀਤਾ ਜਾ ਰਿਹਾ ਤਾਂ ਹੀ ਬੱਚੇ ਜਿਹੜੇ ਨੇ ਫੋਲੋ ਕਰਨ ਦੀਆਂ ਗੱਲਾਂ ਕਰਦੇ ਨੇ, ਕਿਉਂਕਿ ਜੇਕਰ ਨਸ਼ੇ ਦੀ ਗੱਲ ਹੁੰਦੀ ਹੈ, ਨਸ਼ਾ ਵੱਧਦਾ ਜਾ ਰਿਹਾ ਹੈ, ਗੀਤਾਂ ਦੇ ਵਿੱਚ ਜੇਕਰ ਹਥਿਆਰਾਂ ਦੀ ਗੱਲ ਹੋ ਰਹੀ ਹੈ ਤੇ ਅੱਜ ਹਰ ਬੱਚੇ ਦੀ ਜ਼ਿੱਦ ਹੈ ਕਿ ਹਥਿਆਰ ਰੱਖਣਾ ਹੈ, ਤੇ ਜੇਕਰ ਕੋਈ ਬੁਲੇਟ 'ਤੇ ਗੀਤ ਆ ਰਿਹਾ ਹੈ, ਕਿਸੇ ਥਾਰ 'ਤੇ ਗੀਤ ਆ ਰਿਹਾ, ਤੇ ਘਰੇ ਜ਼ਿੱਦ ਹੋਣੀ ਸ਼ੁਰੂ ਹੋ ਜਾਂਦੀ ਕਿ ਮੈਨੂੰ ਇਹ ਚੀਜ਼ ਚਾਹੀਦੀ ਚਾਹੀਦੀ।
ਜ਼ਿੱਦ ਤਾਂ ਬੱਚਿਆਂ ਦਾ ਕੰਮ ਹੈ ਜੀ, ਦੇਖੋ ਬੱਚੇ ਤਾਂ ਹਮੇਸ਼ਾ ਜ਼ਿੱਦ ਕਰਦੇ ਹੀ ਰਹੇ ਨੇ, ਕਦੀ ਕਿਸੇ ਚੀਜ਼ ਲਈ, ਕਦੀ ਕਿਸੇ ਚੀਜ਼ ਲਈ। ਪਰ ਮੈਂ ਇੱਥੇ ਇੱਕ ਮਾਪਿਆਂ ਨੂੰ ਬੇਨਤੀ ਇਹ ਕਰੂੰਗਾ ਕਿ ਬੱਚਿਆਂ ਨੂੰ ਪਿਆਰ ਨਾਲ ਟਰੀਟ ਕਰਕੇ ਉਹ ਜ਼ਿੱਦ ਦਾ ਜਿਹੜਾ ਖਿਆਲ ਹੈ ਨਾ, ਉਹਨੂੰ ਕੱਢੋ। ਬੱਚੇ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ ਕਿਸੇ ਵੀ ਪੁਆਇੰਟ 'ਤੇ, ਕਿੰਨਾ ਵੀ ਕੋਈ ਵਿਗੜਿਆ ਹੋਵੇ, ਕਿੰਨਾ ਵੀ ਕੋਈ ਨਸ਼ੇੜੀ ਹੋਵੇ, ਕਿੰਨਾ ਵੀ ਕੋਈ ਚਾਹੇ ਕਿਸੇ ਕੋਲੋਂ ਮਰਡਰ ਵੀ ਹੋਇਆ ਹੋਵੇ, ਮੈਂ ਨਫ਼ਰਤ ਨਹੀਂ ਕਰਨੀ ਸਿਖਾਉਂਦਾ ਕਿਸੇ ਨੂੰ ਵੀ। ਨਾ ਮੈਂ ਇਹਦੀ ਅਪੀਲ ਹੀ ਕਰਦਾ ਕਿ ਤੁਸੀਂ ਬਸ ਉਹਨਾਂ ਨਾਲ ਨਫ਼ਰਤ ਕਰਕੇ ਅਤੇ ਉਹਨਾਂ ਨੂੰ ਸਮਾਜ ਦੇ ਇੱਕ ਕੋਨੇ 'ਚ ਖੜ੍ਹਾ ਕਰ ਦਿਉ। ਨਹੀਂ, ਉਹ ਸਾਡੇ ਆਪਣੇ ਨੇ, ਬਸ ਭਟਕੇ ਹੋਏ ਨੇ। ਪਿਆਰ ਨਾਲ ਤੁਸੀਂ ਉਹਨਾਂ ਨੂੰ ਗਲ ਨਾਲ ਲਾਓਗੇ ਤਾਂ ਉਹ ਵੀ ਆ ਜਾਣਗੇ, ਉਹ ਵੀ ਸਾਡੇ ਵਰਗੇ।
BIR SINGH ਜੀ, ਗਾਇਕਾਂ ਦਾ ਪਹਿਰਾਵਾ ਜਿਹੜਾ ਦੇਖ ਕੇ ਪਤਾ ਚੱਲ ਜਾਂਦਾ ਕਿ ਇੱਕ ਗਾਇਕ ਆ ਰਿਹਾ ਹੈ, ਬੜੇ ਹੀ ਉੱਠਵੇਂ ਤੇ ਚਮਕੀਲੇ ਕੱਪੜੇ ਪਾਏ ਜਾਂਦੇ ਨੇ। ਜਿਸ ਤਰ੍ਹਾਂ ਤੁਹਾਡੀ ਕਲਮ, ਤੁਹਾਡੇ ਗੀਤ ਸਾਦਗੀ ਪਸੰਦ ਕਰਦੇ ਨੇ, ਉਸ ਤਰ੍ਹਾਂ ਤੁਹਾਡਾ ਪਹਿਰਾਵਾ ਵੀ ਉਸੇ ਤਰ੍ਹਾਂ ਦਾ ਹੈ। ਕਦੀ ਦਿਮਾਗ 'ਚ ਖਿਆਲ ਤਾਂ ਆਇਆ ਹੋਵੇਗਾ ਕਿ ਮੈਂ ਟਰਾਈ ਕਰਕੇ ਦੇਖਦਾ, ਕਿ ਖਿਆਲ ਹੀ ਨਹੀਂ ਆਇਆ ਕਦੀ?
ਮੈਂ ਪਾ ਕੇ ਦੇਖੇ ਸੀ, ਚੁੱਭਦੇ ਬਹੁਤ ਆ, ਮੈਂ ਲਾਤੇ। ਸੋ ਮੈਨੂੰ ਇਹੀ ਠੀਕ ਆ, ਮੈਂ ਜਿਹਦੇ 'ਚ ਕੰਫਰਟੇਬਲ ਆ, ਮੈਂ ਉੱਥੇ ਹੀ ਕੰਫਰਟੇਬਲ ਆ, that's it.
ਅੱਛਾ, ਇੱਕ ਡਿਮਾਂਡ ਜਿਹੜੀ ਆਈ ਸੀ, ਮੈਂ ਨਾਨਕ ਦਾ ਪੁੱਤ ਹਾਂ।
ਜੀ ਜ਼ਰੂਰ। ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ, ਮੈਂ ਘਰ ਖੁਦਾ ਦੇ ਜਾ ਕੇ ਬਾਲੂ ਮੋਮਬੱਤੀਆਂ, ਤੇ ਮੈਂ ਯੀਸੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ। ਇੱਕ ਦਾ ਪਾਠ ਹੈ ਪੜ੍ਹਿਆ, ਇੱਕ ਨੂੰ ਜਪਦਾ ਹਾਂ, ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਲਾਂਗਾ, ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਲਾਂਗਾ।
ਬਹੁਤ ਹੀ ਖੂਬਸੂਰਤ ਤੁਹਾਡੀ ਕਲਮ ਜਿਹੜੀ ਹੈ ਬੜੀ ਖੂਬਸੂਰਤੀ ਦੇ ਨਾਲ ਅੱਗੇ ਆਈ ਹੈ ਇਸ ਗੀਤ ਦੇ ਜ਼ਰੀਏ। ਕੀ ਰਿਐਕਸ਼ਨ ਸੀ ਤੁਹਾਡੇ ਚਾਹਣ ਵਾਲਿਆਂ ਦਾ, ਆਡੀਅੰਸ ਦਾ ਇਸ ਨੂੰ ਸੁਣਨ ਤੋਂ ਬਾਅਦ?
ਬੜੇ ਖੁਸ਼ਕਿਸਮਤ ਹੁੰਦੇ ਹਾਂ ਜੀ ਜਦੋਂ ਸਾਨੂੰ ਆਡੀਅੰਸ ਦਾ ਪਿਆਰ ਮਿਲਦਾ ਨਾ, ਉਦੋਂ ਐ ਮਹਿਸੂਸ ਹੁੰਦਾ ਕਿ ਖੁਦਾ ਦੀ ਖਾਸ ਹੀ ਨੇਮਤ ਆ ਸਾਡੇ ਉੱਤੇ ਕਿ ਅਸੀਂ ਇਸ ਪਿਆਰ ਦੇ ਹੱਕਦਾਰ ਬਣ ਸਕੇ ਹਾਂ। ਔਰ ਇਸ ਚੀਜ਼ ਨੂੰ ਦੋ ਲਫ਼ਜ਼ਾਂ ਦੇ ਵਿੱਚ ਐਕਸਪ੍ਰੈਸ ਕਰ ਦੇਣਾ ਬੜੀ ਬੇਇਨਸਾਫੀ ਹੋਊਗੀ, ਨਾ ਕੀਤਾ ਹੀ ਜਾ ਸਕਦਾ।
ਜੀ।
ਸੋ ਆਡੀਅੰਸ ਨੇ ਜਿੰਨਾ ਪਿਆਰ ਦਿੱਤਾ ਹੈ, ਮੈਂ ਰਿਣੀ ਹਾਂ ਅਤੇ ਮੈਂ ਸਦਾ ਰਵਾਂਗਾ। ਔਰ ਇਹਨਾਂ ਦਾ ਪਿਆਰ ਹੀ ਆ ਜਿਹੜਾ ਲਿਖਵਾਉਂਦਾ ਆ, ਜਿਹੜਾ ਮੇਰੀ ਡਰਾਈਵਿੰਗ ਫੋਰਸ ਆ ਨਾ ਜੇ ਕਹਿ ਲਈਏ ਤਾਂ, ਉਹ ਇਹਨਾਂ ਦਾ ਪਿਆਰ ਆ ਜਾਂ ਉਹਦੀ ਬਖਸ਼ਿਸ਼ ਆ, that's it.
ਤੁਹਾਡੇ ਫੈਨਸ ਜਿਹੜੇ ਨੇ ਤੁਹਾਨੂੰ ਬਹੁਤ ਫੋਲੋ ਕਰਦੇ ਨੇ। ਜੇਕਰ ਗਾਇਕ ਜਿਹੜੇ ਨੇ, ਜਿਹੜੇ ਹਥਿਆਰਾਂ ਵਾਲੇ ਗੀਤ ਗਾ ਰਹੇ ਨੇ ਜਾਂ ਨਸ਼ੇ ਨੂੰ ਪ੍ਰਮੋਟ ਕਰ ਰਹੇ ਨੇ, ਜੇਕਰ ਉਹਨਾਂ ਦੀ ਫੈਨ ਫੋਲੋਇੰਗ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਤੁਹਾਡੀ ਫੈਨ ਫੋਲੋਇੰਗ ਉੱਥੇ ਹੀ ਸਟੇਬਲ ਹੈ, ਚਾਹੇ ਉਹ ਜਿਸ ਤਰ੍ਹਾਂ ਦਾ ਮਰਜ਼ੀ, ਚਾਹੇ ਉਹ ਤੁਹਾਨੂੰ ਫੋਲੋ ਕੱਪੜੇ ਚਾਹੇ ਦੇਖੇ ਜਾਣ, ਚਾਹੇ ਬੋਲਣ ਦੀ ਜਿਹੜੀ ਤਰੀਕਾ ਹੈ ਤੁਹਾਡਾ ਸਾਦਗੀ ਵਾਲਾ, ਚਾਹੇ ਉਸ ਨੂੰ ਨਾ ਫੋਲੋ ਕਰਨ, ਪਰ ਤੁਹਾਡੇ ਗੀਤਾਂ ਨੂੰ ਬਹੁਤ ਫੋਲੋ ਕਰਦੇ ਨੇ। ਤਾਂ ਜਿਹਨੂੰ ਆਪਾਂ ਫੋਲੋ ਕਰ ਰਹੇ ਹਾਂ, ਜੇਕਰ ਉਹ ਕੋਈ ਸੁਨੇਹਾ ਲਗਾ ਦੇ ਤਾਂ ਜ਼ਿਆਦਾ ਜਲਦੀ ਜਿਹੜਾ ਮੰਨ ਲਈ ਜਾਂਦੀ। ਜੇਕਰ ਮਾਂ-ਬਾਪ ਉਹ ਜਿਹੜੀ ਹੈ ਰਾਏ ਦੇਣ ਤਾਂ ਜਲਦੀ ਬੱਚੇ ਨਹੀਂ ਮੰਨਦੇ, ਪਰ ਯੂਥ ਜੇਕਰ ਕੋਈ ਤੁਹਾਨੂੰ ਫੋਲੋ ਕਰ ਰਿਹਾ, ਤੁਸੀਂ ਕੋਈ ਸੁਨੇਹਾ ਲਗਾ ਦੋਗੇ ਤਾਂ ਜਲਦੀ ਮੰਨ ਲੈਣਗੇ। ਤੇ ਕਿਹੜਾ ਅਜਿਹਾ ਸੁਨੇਹਾ ਹੈ ਜਿਹਦੀ ਲੋੜ ਅੱਜ ਸਮਾਜ ਨੂੰ ਉਹ ਲਗਾਉਣਾ ਚਾਹੁੰਦੇ ਹੋ?
ਵੈਸੇ ਤਾਂ ਵੇਖੋ ਜੀ, ਇਹ ਦਾਨਿਸ਼ਵਰਾਂ ਦਾ ਸਮਾਜ ਹੈ, ਹੁਣ ਇਸ ਵੇਲੇ ਸਾਰੇ ਹੀ ਬਹੁਤ ਸਿਆਣੇ ਨੇ ਅਤੇ ਸਿਆਣਿਆਂ ਨੂੰ ਸਲਾਹ ਦੇਣੀ ਜਿਹੜੀ ਆ ਨਾ, ਉਹ ਵੈਸੇ ਤਾਂ ਮਾੜੀ ਗੱਲ ਹੁੰਦੀ ਆ। ਮੈਂ ਬੜਾ ਮਤਲਬ ਆਪਣੇ ਆਪ ਨੂੰ ਨੀਵਾਂ ਸਮਝਦਾ ਹਾਂ ਆਡੀਅੰਸ ਤੋਂ, ਮੈਂ ਸਲਾਹ ਦੇਣ ਵਾਲਾ ਤਾਂ ਕੋਈ ਨਹੀਂ। ਹਾਂ, ਇੰਨੀ ਗੱਲ ਜ਼ਰੂਰ ਹੈ ਜਿਹੜੇ ਮੇਰੇ ਨਿੱਕੇ ਭੈਣ ਭਰਾ ਨੇ ਮੇਰੇ ਤੋਂ, ਕਿ ਸਿਰਫ ਜਿੰਨਾ ਚਿਰ ਤੱਕ ਇੱਥੇ ਪਿਆਰ ਵਸਦਾ ਨਾ ਤੁਹਾਡੇ, ਪਿਆਰ ਸਿਰਫ ਕਿਸੇ ਇੱਕ ਲਈ ਨਹੀਂ ਹੁੰਦਾ, ਇੱਕ ਪਾਰਟਨਰ ਲਈ ਨਹੀਂ ਹੁੰਦਾ, ਪਿਆਰ ਮਾਪਿਆਂ ਲਈ ਵੀ ਹੁੰਦਾ ਆ, ਪਿਆਰ ਸਮਾਜ ਲਈ ਵੀ ਹੁੰਦਾ ਆ, ਪਿਆਰ ਮਾਂ ਬੋਲੀ ਵਾਸਤੇ ਵੀ ਹੁੰਦਾ, ਆਪਣੀ ਮਿੱਟੀ ਵਾਸਤੇ ਵੀ ਹੁੰਦਾ। ਪਿਆਰ ਜਿਹੜਾ ਉਹਦੀ ਹੱਦ ਕੋਈ ਨਹੀਂ ਹੁੰਦੀ, ਪਿਆਰ ਸਾਰਿਆਂ ਲਈ ਹੁੰਦਾ। ਜਿੱਦਾਂ ਸੂਰਜ ਜੇ ਰੌਸ਼ਨੀ ਕਰਦਾ ਤਾਂ ਸਾਰਿਆਂ ਲਈ ਕਰਦਾ, ਉਹ ਕਦੇ ਨਹੀਂ ਕਿਸੇ ਨੂੰ ਕਹਿੰਦਾ ਵੀ ਮੈਂ ਅੱਜ ਤੈਨੂੰ ਰੌਸ਼ਨੀ ਨਹੀਂ ਦੇਣੀ, ਅੱਜ ਮੈਂ ਤੈਨੂੰ ਰੌਸ਼ਨੀ ਨਹੀਂ ਦੇਣੀ। ਉਹੋ ਜਿਹਾ ਪਿਆਰ ਆਪਣੇ ਅੰਦਰ ਲੈ ਕੇ ਆਓ। ਜਦੋਂ ਉਹ ਪਿਆਰ ਵਸ ਜਾਂਦਾ ਨਾ, ਫਿਰ ਬਾਕੀ ਚੀਜ਼ਾਂ ਆਪਣੇ ਆਪ ਐਲੀਮੀਨੇਟ ਹੋ ਜਾਂਦੀਆਂ, ਬਾਕੀ ਚੀਜ਼ਾਂ ਵਾਸਤੇ ਜਗ੍ਹਾ ਹੀ ਨਹੀਂ ਬਚਦੀ। ਤੁਸੀਂ ਪਿਆਰ ਨਾਲ ਹੀ ਇੰਨੇ ਕੁ ਭਰ ਜਾਂਦੇ ਹੋ ਕਿ ਬਾਕੀ ਚੀਜ਼ਾਂ ਨੇ ਰਹਿਣਾ ਕਿੱਥੇ ਆ। ਜਿੱਦਾਂ ਹੁਣ ਇੱਕ ਗਲਾਸ ਆਲਰੇਡੀ ਭਰ ਜਾਵੇ ਪਾਣੀ ਦਾ, ਤਾਂ ਉਹ 'ਚ ਹੋਰ ਚੀਜ਼ ਕਿੱਥੋਂ ਪੈ ਸਕਦੀ? ਨਹੀਂ ਪੈ ਸਕਦੀ ਨਾ। ਸੋ ਇਸ ਕਰਕੇ ਮੈਂ ਕਹਿੰਦਾ ਕਿ ਪਿਆਰ ਨਾਲ ਭਰ ਲਓ ਆਪਣੇ ਆਪ ਨੂੰ, ਬਾਕੀ ਸਾਰਾ ਕੁਝ ਠੀਕ ਹੋ ਜਾਊਗਾ।
ਤੁਹਾਡੇ ਨਾਲ ਜਿੰਨੀਆਂ ਗੱਲਾਂ ਕਰੀਏ ਉਨੀਆਂ ਘੱਟ ਨੇ ਜਾਂ ਜਿੰਨੇ ਗੀਤ ਸੁਣੀਏ ਓਨੇ ਘੱਟ ਨੇ। ਬਸ ਜਾਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਫਰਮਾਇਸ਼ ਪੂਰੀ ਕਰ ਦਿਓ। ਦਿਸ਼ਾਹੀਨ ਦੇ ਨਾਲ ਤੁਸੀਂ ਸ਼ੁਰੂਆਤ ਕੀਤੀ ਸੀ ਤੇ ਜਾਣ ਤੋਂ ਪਹਿਲਾਂ ਇੱਕ ਵਾਰ ਦੋ ਲਾਈਨਾਂ ਸੁਣੋ।
ਜੀ ਜ਼ਰੂਰ। ਅਸੀਂ ਦਿਸ਼ਾਹੀਨ ਨਾਦਾਨ ਪਰਿੰਦੇ, ਅਸੀਂ ਦਿਸ਼ਾਹੀਨ ਨਾਦਾਨ ਪਰਿੰਦੇ, ਮੰਜ਼ਿਲ ਨਹੀਂ ਦਿਸਦੀ ਨਾ ਰਾਹੀ ਕੋਈ, ਕਿਸ ਪਾਸੇ ਜਾਈਏ ਜੋ ਮਿਲ ਜਾਏ ਟੋਈ, ਅਕਲਾਂ ਦੇ ਬੂਹੇ ਲੱਗ ਗਏ ਨੇ ਜਿੰਦੇ, ਅਸੀਂ ਦਿਸ਼ਾਹੀਨ ਨਾਦਾਨ ਪਰਿੰਦੇ।
Thank you.
ਬਹੁਤ ਬਹੁਤ ਧੰਨਵਾਦ। ਜਿੰਨੀ ਮਿਠਾਸ ਇਹਨਾਂ ਦੇ ਸ਼ਬਦਾਂ ਵਿੱਚ ਹੈ, ਇਹਨਾਂ ਦੇ ਗੀਤਾਂ ਵਿੱਚ ਹੈ ਤੇ ਜਿੰਨੀ ਖੂਬਸੂਰਤੀ ਇਹਨਾਂ ਦੇ ਕਲਮ ਵਿੱਚ ਹੈ, ਓਨਾ ਹੀ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਇੰਨਾ ਇੰਨਾ ਸਹਿਜ ਜਿਹੜਾ ਸੁਭਾਅ ਤੁਹਾਡਾ, ਇਹ ਬਹੁਤ ਘੱਟ ਅੱਜ ਕੱਲ੍ਹ, ਖਾਸ ਕਰਕੇ ਸਿੰਗਰਾਂ ਦੇ ਵਿੱਚ ਬੜਾ ਹੀ ਘੱਟ ਦੇਖਣ ਨੂੰ ਮਿਲਦਾ। ਜਿਹੜੇ ਗੀਤਕਾਰ ਹੁੰਦੇ ਨੇ, ਜਿਹੜੇ ਗਾਇਕ ਹੁੰਦੇ ਨੇ, ਇੱਦਾਂ ਦਾ ਸੁਭਾਅ ਬੜਾ ਹੀ ਔਖਾ ਹੈ ਅੱਜ ਕੱਲ੍ਹ ਮਿਲਣਾ। ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। Daily Post Punjabi ਦੇ ਲਈ ਫਿਲਹਾਲ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਜਗਰੂਪ ਦੇ ਨਾਲ ਸੁਮਨ ਜੇਟਲੀ, Daily Post Punjabi, ਲੁਧਿਆਣਾ।